ਇਸ ਕਹਾਣੀ ਦਾ ਮੁੱਖ ਨੇਮ ਹੈ ਪਿਆਸੇ ਕਾਂ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਜੰਗਲ ਵਿੱਚ ਇੱਕ ਕਾਂ ਰਹਿੰਦਾ ਸੀ ਅਤੇ ਇੱਕ ਦਿਨ ਬਹੁਤ ਹੀ ਅੱਤ ਦੀ ਗਰਮੀ ਸੀ ਅਤੇ ਉਹ ਉੱਡਦਾ ਉੱਡਦਾ ਪਾਣੀ ਦੀ ਭਾਲ ਵਿੱਚ ਸੀ ਅਤੇ ਉਸ ਨੂੰ ਪੂਰੇ ਜੰਗਲ ਵਿੱਚ ਕਿਤੇ ਨਾ ਪਾਣੀ ਪੀਣ ਲਈ ਮਿਲਿਆ ਅਤੇ ਉਹ ਬਹੁਤ ਹੀ ਪਾਣੀ ਤੋਂ ਬਗੈਰ ਉਸ ਦੀ ਬੁਰੀ ਹਾਲਤ ਸੀ ਅਤੇ ਹੁਣ ਤਾਂ ਉਸ ਨੂੰ ਇੱਦਾਂ ਲੱਗਦਾ ਸੀ ਕਿ ਮੇਰੀ ਮੌਤ ਵੀ ਨੇੜੇ ਹੀ ਹੈ। ਫਿਰ ਇੰਨੇ ਨੂੰ ਉੱਡਦੇ ਉੱਡਦੇ ਨੂੰ ਇੱਕ ਘੜਾ ਦਿਖਾਈ ਦਿੱਤਾ ਅਤੇ ਉਹ ਘੜੇ ਦੇ ਕੋਲ ਗਿਆ ਅਤੇ ਫਿਰ ਉਸ ਦਾ ਮਨ ਉਦਾਸ ਹੋ ਗਿਆ, ਕਿਉਂਕਿ ਘੜੇ ਦੇ ਵਿੱਚ ਪਾਣੀ ਬਹੁਤ ਹੀ ਥੋੜ੍ਹਾ ਸੀ, ਜਿਸ ਕਰਕੇ ਉਹ ਪਾਣੀ ਪੀਣ ਦੀ ਕੋਸ਼ਿਸ਼ ਤਾਂ ਕਰ ਰਿਹਾ ਸੀ ਪਰ ਪਾਣੀ ਪੀਣ ਵਿੱਚ ਅਸਫਲ ਰਿਹਾ। ਫਿਰ ਉਸਨੇ ਸੋਚਿਆ ਕਿ ਹੁਣ ਮੈਂ ਕੀ ਕਰਾਂ। ਫਿਰ ਇੰਨੇ ਨੂੰ ਉਸ ਘੜੇ ਦੇ ਨੇੜੇ ਉਸ ਨੂੰ ਛੋਟੇ ਛੋਟੇ ਕੰਕਰ ਦਿਸੇ ਅਤੇ ਉਸ ਫਿਰ ਉਸ ਦੇ ਮਨ ਵਿੱਚ ਇੱਕ ਸਕੀਮ ਆਈ ਕਿ ਮੈਂ ਇਹਨਾਂ ਕੰਕਰਾਂ ਨੂੰ ਘੜੇ ਦੇ ਵਿੱਚ ਹੌਲੀ ਹੌਲੀ ਪਾਈ ਜਾਂਦਾ ਹਾਂ ਅਤੇ ਪਾਣੀ ਸ਼ਾਇਦ ਉੱਪਰ ਆ ਹੀ ਜਾਵੇ। ਇੰਨੇ ਨੂੰ ਉਹ ਜਿੰਨੇ ਵੀ ਛੋਟੇ ਛੋਟੇ ਪੱਥਰ ਦੇ ਕੰਕਰ ਪਏ ਹੋਏ ਸਨ, ਉਹ ਉਹਨਾਂ ਨੂੰ ਚੁੱਕ ਕੇ ਘੜੇ ਵਿੱਚ ਪਾਉਣ ਲੱਗ ਪਿਆ ਅਤੇ ਹੌਲੀ ਹੌਲੀ ਪਾਈ ਜਿੱਦਾਂ ਜਿੱਦਾਂ ਪਾਈ ਜਾਂਦਾ ਸੀ, ਪਾਣੀ ਉੱਪਰ ਨੂੰ ਆਉਣ ਲੱਗਾ ਅਤੇ ਫਿਰ ਉਸ ਨੇ ਸਾਰੇ ਹੀ ਕੰਕਰ ਉਸ ਘੜੇ ਵਿੱਚ ਪਾ ਦਿੱਤੇ ਅਤੇ ਪਾਣੀ ਘੜੇ ਦੇ ਉੱਪਰਲੇ ਪਾਸੇ ਆ ਗਿਆ, ਜਿਸ ਕਰਕੇ ਉਸ ਨੇ ਪਾਣੀ ਪੀਤਾ ਤਾਂ ਉਸ ਦਾ ਮਨ ਥੋੜ੍ਹਾ ਜਿਹਾ ਖੁਸ਼ ਹੋ ਗਿਆ। ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਉਸ ਨੇ ਇੰਨੀ ਮਿਹਨਤ ਕਰਨ ਦੇ ਬਾਵਜੂਦ ਹੀ ਉਸ ਨੂੰ ਪਾਣੀ ਪੀਣ ਲਈ ਮਿਲਿਆ। ਇਸ ਕਰਕੇ ਸਾਨੂੰ ਕਦੇ ਵੀ ਜ਼ਿੰਦਗੀ ਵਿੱਚ ਹੌਸਲਾ ਨਹੀਂ ਹਾਰਨਾ ਚਾਹੀਦਾ, ਸਗੋਂ ਡਟ ਕੇ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ ਦਾ ਫਲ ਮਿਲਦਾ ਹੀ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।